ਆਪਣੇ ਨਾ ਭਮੱਕੜਾ ਕਹਿ ਦਿੰਦੇ ਆ ਨਾ ਵੀ ਪਿੰਡਾਂ ਵਾਲੇ ਡਾਕਟਰ ਝੋਲਾ ਚੱਕ ਕੇ ਆ ਜਾਂਦੇ ਆ, ਆਰਐਮਪੀ ਡਾਕਟਰ ਹੋ ਗਏ ਜਾਂ ਕੋਈ ਵੀ ਹੋ ਗਿਆ ਨਾ।
ਹਾਂ। ਹਾਂ।
ਇਹ ਨਾ ਆਪਣੇ ਜਿਹੜੇ ਸਭ ਤੋਂ ਪਹਿਲਾਂ ਜੇ ਘਰੇ ਕੋਈ ਬਿਮਾਰ ਹੋਵੇ ਜਾਂ ਡੈਥ ਹੋਵੇ ਨਾ, ਸਭ ਤੋਂ ਪਹਿਲਾਂ ਇਹ ਬੰਦੇ ਸਹਾਈ ਹੁੰਦੇ ਆ ਆਪਣੇ।
ਹਾਂ ਹਾਂ। ਹਾਂ।
ਤੂੰ ਕਦੇ ਦੇਖਿਆ ਵੀ ਆਪਣੇ ਘਰੇ ਜਦੋਂ ਕਿਸੇ ਦੇ ਘਰੇ ਵੀ ਬਿਮਾਰ ਹੁੰਦਾ ਕੋਈ ਤਾਂ ਡਾਕਟਰ ਆਉਂਦਾ ਹੀ ਆਉਂਦਾ ਹਨਾ?
ਉਹਦੇ ਉਹਦਾ ਬਈ।
ਤੇ ਕਦੇ ਵੀ ਕਿਸੇ ਡਾਕਟਰ ਨੇ ਆ ਕੇ ਨਾ ਰੁਪਈਆ ਨਹੀਂ ਮੰਗਦਾ। ਇਹ ਕਦੇ ਇਹਨਾਂ ਦੀ ਇਨਸਾਨੀਅਤ ਵੇਖੀ ਇਹਨਾਂ ਦੀ ਚ ਕਿੰਨੀ ਹੁੰਦੀ ਆ?
ਹਾਂ।
ਤੇ ਜੇ ਤੁਸੀਂ ਰੁਪਈਆ ਦਿਓਗੇ ਵੀ ਤੇ ਤੁਹਾਨੂੰ ਉਹ ਲੈਣ ਦੇ ਨਹੀਂ, ਤੁਹਾਡਾ ਵਾਪਸ ਕਰ ਜਾਣਗੇ।
ਸਹੀ ਗੱਲ ਆ ਬਈ। ਹਾਂ।
ਠੀਕ ਹੈ ਨਾ? ਤੇ ਸਭ ਤੋਂ ਪਹਿਲਾਂ ਬੰਦਾ ਕਿਹਦੇ ਕੋਲ ਜਾਂਦਾ? ਪਿੰਡ ਵਾਲੇ ਡਾਕਟਰ ਕੋਲ।
ਪਿੰਡ ਵਾਲੇ ਡਾਕਟਰ।
ਸ਼ਹਿਰ ਵਾਲਾ ਡਾਕਟਰ ਜੇ ਆਪਾਂ ਜਾ ਵੜੀਏ ਨਾ, ਰੁਪਈਏ ਲਏ ਬਿਨਾਂ ਉਹ ਬਾਹਰ ਨਹੀਂ ਨਿਕਲ ਦਿੰਦਾ।
ਘੱਟੋ ਘੱਟ ਦਸ ਹਜ਼ਾਰ ਰੁਪਏ ਜੇਬ 'ਚ ਪਾ ਕੇ ਜਾਓ।
ਤੇ ਇੱਕ ਇਹ ਹੁੰਦੇ ਜਿਹੜੇ ਆਪਣੇ ਸੁੱਖ ਦੁੱਖ ਦੇ ਵਿੱਚ ਆਪਣਾ ਸਾਥ ਵੀ ਦਿੰਦੇ ਆ ਹਨਾ।
ਹਾਂ।
ਇੱਕ ਤਾਂ ਬੰਦਾ ਦੇ ਘਰੇ ਸੋਗ ਆ, ਇਹਨਾਂ ਨੇ ਪਹਿਲਾਂ ਆਉਣਾ ਕਿਉਂਕਿ ਬੇਹੋਸ਼ ਹੋ ਜਾਂਦੇ ਆ, ਤੈਨੂੰ ਪਤਾ ਕੋਈ ਹਨਾ, ਕੋਈ ਬਿਮਾਰ ਹੋ ਜੇ ਜੇ ਘਰੇ ਕੋਈ ਲੇਡੀਜ਼ ਆ ਜਾਂ ਕੋਈ ਵੀ, ਇੱਕ ਪਰਿਵਾਰਿਕ ਤੌਰ ਤੇ ਬਣੇ ਹੁੰਦੇ ਆ ਇਹ ਆਪਣੇ।
ਹਾਂ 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 ਹਾਂ। ਨਾਲੇ ਪਿੰਡ ਦਾ ਪਿੰਡ ਦਾ ਡਾਕਟਰ ਫਿਰ ਵੀ ਸੋਚ ਲੈਂਦਾ ਬਈ।
ਬਹੁਤ ਸੋਚਦੇ ਯਾਰ ਆਪਣੇ ਨਾ, ਕਈ ਬੰਦਿਆਂ ਦੀ ਥਿੰਕ ਬਣੀ ਹੋਈ ਆ, ਨਹੀਂ ਨਹੀਂ ਨਹੀਂ, ਪਰ ਜਿੰਨਾ ਡਾਕਟਰ ਇਹ ਬਚਾਉਂਦੇ ਆ ਨਾ ਬੰਦੇ ਨੂੰ, ਕਿਉਂਕਿ ਪਹਿਲੀ ਇਹਨਾਂ ਨੇ ਦੇਣੀ ਹੈਗੀ ਆ ਨਾ ਫਸਟ ਏਡ, ਤੇ ਬੰਦਾ ਇੱਥੋਂ ਹੀ ਬਚ ਗਿਆ ਤਾਂ ਬਸ ਗਾਂਹ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ।
ਤੇ ਮੇਰਾ ਆਪ ਦਾ ਐਕਸਪੀਰੀਅੰਸ ਆ ਵੀ ਮੈਂ ਤਿੰਨ ਚਾਰ ਵਾਰ ਤਾਂ ਜਮਾ ਐਂਡ ਤੇ ਹੋ ਕੇ ਬਚਿਆ ਹੋਇਆ। ਤੇ ਸੋ ਯਾਰ ਪਿੰਡ ਵਾਲੇ ਡਾਕਟਰ ਹੁੰਦੇ ਆ ਨਾ ਜਿਹੜੇ, ਇਹਨਾਂ ਦੀ ਕਦਰ ਕਰਿਆ ਕਰੋ ਹਨਾ, ਤੇ ਬਣਾ ਕੇ ਰੱਖਿਆ ਕਰੋ।
ਕਦਰ ਕਰਿਆ ਕਰੋ ਯਾਰ। ਹਾਂ।
ਕੋਈ ਇਹ ਨਹੀਂ ਹੁੰਦਾ ਵੀ ਸੌ ਪੰਜਾਹ ਪਿੱਛੇ ਵੀ ਇਹ ਬੰਦੇ, ਮੇਨ ਗੱਲ ਜਿਹੜੀ ਤੁਹਾਨੂੰ ਦੱਸੀ ਹੈ ਵੀ ਆਪਣੇ ਸੁੱਖ ਦੁੱਖ ਦੇ ਵਿੱਚ ਵੀ ਆਪਣੇ ਸਹਾਈ ਹੁੰਦੇ ਆ।
ਹਾਂਜੀ।
ਠੀਕ ਹੈ ਨਾ? ਇੱਕ ਪਰਿਵਾਰਿਕ ਸਾਂਝ ਬਣੀ ਹੁੰਦੀ ਹੈ ਇਹਨਾਂ ਨਾਲ ਆਪਣੀ।
ਹਾਂ ਹਾਂ। ਨਹੀਂ, ਆਹ ਡਾਕਟਰ ਕੋਲ ਤਾਂ ਯਾਰ ਬਹੁਤ ਕਲਾ ਹੈਗੀ ਆ, ਤੇ ਫਿਰ ਵੀ ਵਿਚਾਰੇ ਪਿੰਡ 'ਚ ਬੈਠੇ ਆ ਇਹ।
ਯਾਰ ਜਿਹੜੀ ਜਿਹੜੀ ਮਰਜ਼ੀ, ਇੱਕ ਗੱਲ ਨਹੀਂ ਆਪਾਂ ਕਹਿੰਦੇ ਕਿ ਨੇੜੇ ਤੇੜੇ ਦੇ ਡਾਕਟਰ ਵੀ, ਹੁਣ ਡਾਕਟਰ ਨੇ ਵਧੀਆ ਹਸਪੀਟਲ ਵੀ ਆਪਦਾ ਖੋਲ੍ਹਣਾ ਹੈਗਾ, ਤੇ ਆਪਣੇ ਨੇੜੇ ਤੇੜੇ ਦੇ ਬੰਦਿਆਂ ਨੂੰ ਵੀ ਪਤਾ ਹੈਗਾ ਵੀ ਡਾਕਟਰ ਕੋਲੇ ਜੇ ਕਈ ਤਾਂ ਨਾ ਉਲਝੇ ਤੋਂ ਉਲਝੇ ਕੇਸ ਜਿਹੜੇ ਐਮਡੀਆਂ ਕੋਲ ਵੀ ਜਾ ਕੇ ਸਹੀ ਨਹੀਂ ਹੋਏ, ਡਾਕਟਰ ਤੋਂ ਸਹੀ ਹੋਏ ਆ।
ਹਾਂ। ਹਾਂ।
ਸਹੀ ਹੈ, ਸਹੀ ਹੈ ਨਾ? ਵੀ ਜਿਹੜੇ ਬਹੁਤ ਉਲਝੇ ਹੋਏ ਕੇਸ ਆ, ਆਪਾਂ ਇਹਨਾਂ ਤੋਂ ਇਹ ਨਹੀਂ ਵੀ ਇਹ ਕਹਿ ਦੇਣਗੇ ਹਾਂ ਇੱਕਦਮ ਮੂੰਹ ਤੇ ਵਡਿਆਈ ਹੁੰਦੀ ਜਾਂ ਉਹ ਹੁੰਦੀ ਹੈ, ਪਰ ਮੈਂ ਆਪ ਦੇਖੀ ਹੋਈ ਆ, ਬੜੇ ਉਲਝੇ ਹੋਏ ਕੇਸ ਨਾ ਸਹੀ ਕੀਤੇ ਹੋਏ ਆ ਬੰਦੇ ਨੇ।
ਤੇ ਸਹੀ ਹੈ ਜੀ।
ਤੇ ਇੱਕ ਰਾਏ ਸਹੀ ਦੇਣੀ, ਕਿਸੇ ਨੂੰ ਉਲਝਾਉਣਾ ਨਹੀਂ, ਕੋਈ ਪੈਸੇ ਦੀ ਲਾਲਚ ਨਹੀਂ ਹਨਾ।
ਹਾਂ।
ਕੋਈ ਇਹ ਨਹੀਂ ਹੈਗਾ ਵੀ ਆਪਾਂ ਚਾਰ ਰੁਪਈਏ ਦੇ ਕੇ ਫੇਰ ਹੈਗਾ। ਵੱਡੇ ਵੱਡੇ ਡਾਕਟਰਾਂ ਕੋਲ ਜਾਣ ਤੋਂ ਵੀ ਬਚ ਸਕਦੇ ਹਾਂ। ਜੇ ਕਿਸੇ ਨੂੰ ਕੋਈ ਵੀ ਵੱਡੀ ਤੋਂ ਵੱਡੀ ਕੋਈ ਪੇਟ ਦੀ ਸਮੱਸਿਆ ਹੈਗੀ ਆ ਜਾਂ ਕੋਈ ਵੀ ਹੈਗੀ ਆ ਤਾਂ ਇਹਨਾਂ ਨਾਲ ਕੰਟੈਕਟ ਕਰ ਲਓ, ਜਾਂ ਸਾਡੇ ਨੰਬਰ 'ਤੇ ਕਾਲ ਕਰ ਲਓ ਜੇ ਜੇ ਕਿਸੇ ਨੇ ਕੋਈ ਆਪਦੀ ਰਾਏ ਲੈਣੀ ਹੋਵੇ। ਤੇ ਇੱਕ ਪਿੰਡਾਂ ਵਾਲੇ ਡਾਕਟਰਾਂ ਨਾਲ ਜ਼ਰੂਰ ਆਪਦੀ ਬਣਾ ਕੇ ਰੱਖਿਆ ਕਰੋ ਤੇ ਪਰਿਵਾਰਿਕ ਸਾਂਝ ਰੱਖਿਆ ਕਰੋ।
ਹਾਂ।
ਠੀਕ ਹੈ।
ਤੇ ਜਿਹੜਾ ਕਹਿੰਦੇ ਨਾ ਇਹ ਝੋਲਾ ਚੱਕਾ ਝੋਲਾ ਚੱਕਾ, ਵੀ ਕਮਲੇ ਹੋਰ ਗੱਡੇ 'ਚ ਪਾ ਕੇ ਲਿਆ ਕਰਨ ਸਮਾਨ ਆਉਂਦਾ।
ਇਹੀ ਤਾਂ ਲੋਕਾਂ ਦੀ ਗਲਤ ਥਿੰਕ ਆ ਨਾ।
ਉਹੀ ਦਿਮਾਗ ਖਰਾਬ ਹੋਇਆ ਪਿਆ ਯਾਰ।
ਡਾਕਟਰ ਨੂੰ ਤੁਸੀਂ ਲਿਆਕਤ ਨਾਲ ਬੋਲੋ। ਵੱਡੇ ਆ ਜਿਹੜੇ ਉਹ ਬਸ ਉੱਥੇ ਆਪਦੇ ਬੈਠੇ ਆ, ਇਹ ਤੁਹਾਡੇ ਘਰੇ ਆ ਜਾਂਦੇ ਤਾਂ ਕਰਕੇ।
ਬਸ।
ਇੱਕ ਜਦੋਂ ਬੰਦਾ ਮਰਨ ਵਾਲਾ ਪਿਆ ਹੁੰਦਾ ਨਾ, ਉਦੋਂ ਇਹੀ ਚੱਕ ਕੇ ਆਪਦੀਆਂ ਦਵਾਈਆਂ ਲੈ ਕੇ ਤੁਹਾਡੇ ਕੋਲ ਪਹੁੰਚਦੇ, ਤੁਸੀਂ ਤਾਂ ਹੀ ਬਚਦੇ ਹੋ।
ਸਹੀ ਗੱਲ ਹੈ ਜੀ।
ਨਹੀਂ ਤਾਂ ਬੰਦਾ ਨਾ ਆਂਹਦੇ ਹੁੰਦੇ ਨਾ, ਪਿੰਡ ਦੀ ਜੂਹ ਨਾ ਟੱਪੇ।
ਹਾਂ, ਮਰ ਕੋਈ ਪਈ ਹੁੰਦੀ ਨਾ ਕਿਸੇ ਦੇ ਘਰੇ ਲਾ ਕੇ ਟੀਕਾ ਤੇ ਬਾਹਰ ਚ ਖੜ ਜਾਣਗੇ, ਲੈ ਵੀ ਪੈਸੇ ਦਿਓ।
ਆ
ਤੇ ਇਹੋ ਜਿਹੇ ਵਿਚਾਰੇ ਚੁੱਪ ਕਰਕੇ ਆਏ ਤੇ ਦੁਕਾਨ ਤੇ ਕੋਈ ਨਹੀਂ ਯਾਰ ਕਰ ਲਾਂਗੇ।
ਲੈਂਦੇ ਹੀ ਨਹੀਂ।
ਨਹੀਂ ਤੇਰੀ ਸਹੀ ਗੱਲ ਆ ਬਾਈ।
ਛੇ ਛੇ ਮਹੀਨੇ, ਸਾਲ ਸਾਲ ਆਪਣੀ ਤਾਂ ਲੈਂਦੇ ਹੀ ਨਹੀਂ ਹੈਗੇ।
ਸਹੀ ਗੱਲ ਹੈ ਜੀ।
ਬੜੇ ਕੇਸ ਵੇਖਿਆ ਮੇਰੇ ਆਪਦੇ ਸਾਡੇ ਹੋਏ ਆ, ਆ, ਹਰੇਕ ਦੇ ਤਕਰੀਬਨ ਡਾਕਟਰ ਹਰੇਕ ਦੇ ਘਰੇ ਜਾਂਦਾ ਹੀ ਆ।
ਲੈ ਵੀ ਸਾਡਾ ਪਿੰਡ ਬਾਈ ਜਿੱਡਾ ਵੀ ਹੈਗਾ, ਆਸੇ ਪਾਸੇ ਦੇ ਪਿੰਡ ਹੈਗੇ, ਸਾਰੇ ਡਾਕਟਰ ਸਾਹਿਬ ਕੋਲ ਆਉਂਦੇ ਆ।
ਬਹੁਤ ਕਦਰ, ਰਿਸਪੈਕਟ ਵੀ ਰਿਸਪੈਕਟ ਵੀ ਆ, ਬੰਦੇ ਨੇ ਆਪਦੀ ਇੱਜ਼ਤ ਵੀ ਬਣਾਈ ਹੋਈ ਆ, ਘਰੇ ਜਾਣਾ, ਕੋਈ ਵਧੀਆ ਇਮੇਜ ਬਣਾਈ ਹੋਈ ਆ ਇੱਕ ਬੰਦੇ ਨੇ ਆਪਦੀ।
ਬਹੁਤ ਵਧੀਆ ਦਵਾਈ ਦਿੰਦੇ ਆ ਇਹ। ਹਾਂਜੀ ਹਾਂਜੀ।
ਤੇ ਹੁਣ ਹਸਪੀਟਲ ਵੀ ਬੰਦੇ ਨੇ ਆਪਦਾ ਬਣਾਉਣਾ ਹੈਗਾ ਤੇ ਤੁਹਾਡੇ ਸਾਥ ਨਾਲ ਹੀ ਆ ਨਾ, ਆਪਾਂ ਤਾਂ ਨੇ ਕੋਈ ਬਿਮਾਰੀ ਨਾ ਹੋਵੇ।
ਚਲੋ ਵਾਹਿਗੁਰੂ ਕਿਰਪਾ ਕਰੇ ਇਹਨਾਂ ਤੇ। ਇਹ ਹੈ ਜੀ ਡਾਕਟਰ ਰਣਜੀਤ ਸਿੰਘ, ਪਿੰਡ ਰੁਪਾਣਾ ਤੇ ਜੋਸ਼ੀ ਬਾਰਡਰ ਵਾਲੀ ਸਕੂਲ ਵਾਲੀ ਗਲੀ ਦੇ ਵਿੱਚ ਤੁਸੀਂ ਆਓਗੇ ਤਾਂ ਮਿਲ ਸਕਦੇ ਡਾਕਟਰ ਸਾਹਿਬ ਨੂੰ।
ਬਾਕੀ ਤਕਰੀਬਨ ਨਾਲ ਦੇ ਸਾਰੇ ਜਾਣਦੇ ਹੀ ਹੈਗੇ ਆ।
ਜਾਂਦੇ ਆ, ਜਾਂਦੇ ਆ ਜੀ।
ਇਹ ਕੋਈ ਸਾਡੀ ਪ੍ਰਮੋਸ਼ਨ ਨਹੀਂ, ਕੁਛ ਨਹੀਂ, ਸਾਡਾ ਨਾ ਇੱਕ ਨਿੱਜੀ ਆ ਤੌਰ ਤੇ ਹਨਾ।
ਪਿਆਰ ਆ। ਹਾਂ ਹਾਂ ਹਾਂ।
ਚੱਲ ਠੀਕ।